ਪਹਿਲਾਂ ਕਲਰ ਹੁੰਦੇ ਸੀ ਧਰਤੀ ਆਪਣੀ ਤਿੱਬੇ ਹੁੰਦੇ ਸੀ ਹੌਲੀ ਹੌਲੀ ਡੱਬੇ ਚੱਕੇ ਗਏ ਹੁਣ ਤਾਂ ਮੰਜੇ ਜੀ ਨਹੀਂ ਥਾਂ ਵੀ ਨਹੀਂ ਛੱਡੀ ਐ ਪਚੋ ਨਾ ਲਾਉਣ ਵੱਲੋਂ ਪਹਿਲਾਂ ਮੋਟਰ ਦਾ ਕੋਠਾ ਇੱਕ ਡੇਕ ਇੱਕ ਨਿੰਮ ਤੇ ਕਦੀ ਟਾਲੀ ਮੰਜਾ ਪਿਆ ਹੁੰਦਾ ਸੀ ਉੱਥੇ ਚਾਹ ਵਾਲਾ ਪਤੀਲਾ ਚੁੱਲਾ ਹੁੰਦਾ ਸੀ ਉੱਥੇ ਚਾਹ ਰੋਟੀ ਕਰ ਹੁਣ ਤੁਸੀਂ ਦਿਖਾ ਦਿਓ ਮੈਨੂੰ ਮੋਟਰ ਵਾਲੇ ਕੋਠੇ ਤੇ ਕੋਈ درخت ਹੋਵੇ ਮੋਟਰੀ ਇੰਨੀ ਕਰੇਗੀ ਆਏ ਤੇ ਕਿ ਜਿੱਦੀ ਮੋਟਰ ਐ ਦੱਸ ਥੱਲੇ ਉਹ ਮੱਛੀ ਮੋਟਰ ਪਾਈ ਹੋਈ ਐ ਇੱਥੇ ਪਏ ਪਏ ਆਲੇ-ਦਾਲੇ ਜੀਰੀ ਲਾਈ ਹੋਈ ਐ ਸਬਜ਼ੀ ਵੀ ਨਹੀਂ ਲਾਉਂਦੇ ਸ਼ਹਿਰ ਨੂੰ ਜਾਂਦੇ ਆਂ ਕਹਿੰਦੇ ਸਾਗ ਵੜ ਲਈ ਸ਼ਹਿਰੋਂ ਲੈ ਪਹਿਲਾਂ ਸਾਗ ਪਿੰਡਾਂ ਚੋਂ ਸ਼ਹਿਰ ਨੂੰ ਜਾਂਦਾ ਸੀ ਹੁਣ ਸ਼ਹਿਰ ਆਪੇ ਪੈਣੋਂ ਹੋਣ ਲੱਗ ਪਹਿਲਾਂ ਆਪਣਾ ਸਾਰਾ ਕੁਝ ਪਿੰਡਾਂ ਚ ਸੜ ਜਾਂਦਾ ਸੀ ਛਲਗਮ ਮੂੜੀਆਂ ਗਾਜਰਾਂ ਬੀਜ ਲੈਣੀਆਂ ਕਿੱਧਰ ਗਿਆ ਹੁਣ ਕਿਹੜਾ ਧਰਤੀ ਜਵਾਬ ਦੇਣ ਲੱਗੀ ਉਹਨਾਂ ਨੂੰ ਆਪਾਂ ਥੋੜਾ ਜਿਹਾ ਜ਼ਿਆਦਾ ਕਰ ਗਏ ਵੀ ਮਾ ਕੋਈ ਜਗ੍ਹਾ ਰਹਿ ਨਾ ਜਾਵੇ ਲਾ ਦੇ ਦੀ ਜੀਰੀਏ ਤੇ ਧਰਤੀ ਪਰਮਾਤਮਾ ਨੇ ਇੰਨੀ ਸੋਹਣੀ ਦਿੱਤੀ ਐ ਉਤੋਂ ਗੁਰੂਆਂ ਦਾ ਅਸ਼ੀਰਵਾਦ ਐ ਉਤੋਂ ਸ਼ਹੀਦਾਂ ਦੀ ਪ੍ਰੇਰਣਾ ਐ ਕਿਹੜੀ ਚੀਜ਼ ਦੀ ਘਾਟ ਆ ਮਨ ਦਾ ਦੋ ਹਰ ਕਿਸਮ ਦਾ ਮੌਸਮ ਹੈ ਪੰਜਾਬ ਆਪਾਂ ਨੇ ਬਚਾਉਣਾ ਕੋਈ ਬਾਹਰੋਂ ਆ ਕੇ ਆਪਣੀ ਹੈਲਪ ਨਹੀਂ ਕਰਨ ਲੱਗਿਆ ਵੀ ਟਰੰਪ ਆ ਜੂ ਇੱਥੇ ਉਹ ਬਚਾਊਗਾ ਆਪਾਂ ਨੂੰ ਨਾ ਆਪ ਹੀ ਰਹਿਣਾ ਬਹਿਣਾ ਆਪ ਮਰੇ ਬਿਨਾ ਕੋਈ ਸੁਰਗ ਨਹੀਂ ਜਾਂਦਾ ਰੋਏ ਬਿਨਾ ਤਾਂ ਕਹਿੰਦੇ ਮਾਂ ਵੀ ਨਹੀਂ ਦੁੱਧ ਪਿਆਉਂਦੀ